ਖਨੌਰੀ ਦੇ ਨੇੜਲੇ ਪਿੰਡ ਗੁਲਾੜ੍ਹ ਦੀ ਸਿੱਖ ਸੰਗਤ ਵੱਲੋਂ ਸਿੱਖ ਪੰਥ ਦੇ ਸ਼੍ਰੋਮਣੀ ਜਰਨੈਲ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦਾ 364ਵਾਂ ਜਨਮ ਦਿਹਾੜਾ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਭਾਈ ਸੁਖਵਿੰਦਰ ਸਿੰਘ ਜੀ ਘੱਗਾ ਕੀਰਤਨ ਜਥੇ ਨੇ ਰਸ ਭਿੰਨੇ ਕੀਰਤਨ ਨਾਲ ਸੰਗਤਾਂ ਨੂੰ ਨਿਹਾਲ ਕੀਤਾ। ਮੁੱਖ ਮਹਿਮਾਨ ਵਜੋਂ ਸ਼੍ਰੀ ਜਸਵੰਤ ਸਿੰਘ ਜੀ ਚੰਡੀਗੜ੍ਹ ਵਾਲਿਆਂ ਨੇ ਸ਼ਿਰਕਤ ਕੀਤੀ ਹੈ ਤੇ ਸ਼ਹੀਦ ਬਾਬਾ ਜੀਵਨ ਸਿੰਘ ਜੀ ਦਾ ਮਾਣ ਮੱਤਾ ਇਤਿਹਾਸ ਜਨਮ ਤੋਂ ਲੈ ਕੇ ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਲਿਆਉਣ, ਚਮਕੌਰ ਦੀ ਜੰਗ ਦੌਰਾਨ ਗੁਰੂ ਜੀ ਵੱਲੋਂ ਕਲਗੀ ਪੁਸ਼ਾਕਾਂ ਬਖਸ਼ਣ ਅਤੇ ਦੁਸ਼ਮਣ ਨਾਲ ਜੂਝਦੇ ਹੋਏ ਸ਼ਹੀਦ ਹੋਏ ਤੱਕ ਸੰਗਤਾਂ ਨਾਲ ਸਾਂਝਾ ਕੀਤਾ। ਉਹਨਾਂ ਦੇ ਨਾਲ ਸ਼੍ਰੀ ਜਸਪਾਲ ਸਿੰਘ ਜ਼ਿਲ੍ਹਾ ਪ੍ਰਧਾਨ ਸ਼ਹੀਦ ਬਾਬਾ।
ਮੈਂ ਡਾਕਟਰ ਜਤਿੰਦਰ ਸਿੰਘ ਮੱਟੂ। ਅੱਜ ਅਸੀਂ ਜ਼ਿਲ੍ਹਾ ਪਟਿਆਲਾ ਦੇ ਹਲਕਾ ਸ਼ੁਤਰਾਣਾ ਦੇ ਸਾਡੇ ਵੱਡੇ ਪਿੰਡ ਗੁਲਾੜ ਦੇ ਵਿੱਚ ਹਾਂ, ਜਿਹਨੂੰ ਸ਼ੁਤਰਾਣਾ ਦੀ ਰਾਜਧਾਨੀ ਦੇ ਤੌਰ ਤੇ ਜਾਣਿਆ ਜਾਂਦਾ। ਸੋ ਅੱਜ ਇੱਥੇ ਬਾਬਾ ਜੀਵਨ ਸਿੰਘ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਉਹਨਾਂ ਦਾ ਪ੍ਰਕਾਸ਼ ਪੁਰਬ ਮਨਾਇਆ ਗਿਆ, ਕਿਉਂਕਿ 5 ਸਤੰਬਰ ਨੂੰ ਲੰਘ ਗਿਆ ਸੀਗਾ। ਉਹਨਾਂ ਦਿਨਾਂ 'ਚ ਹੜ੍ਹਾਂ ਕਰਕੇ ਸੰਗਤ ਮਨਾ ਨਹੀਂ ਪਾਈ ਸੀ, ਪਾਣੀਆਂ ਕਰਕੇ। ਸੋ ਅੱਜ ਗੁਲਾੜ ਦੀ ਸੰਗਤ ਵੱਲੋਂ ਜਿਹੜਾ ਹੈਗਾ ਮਨਾਇਆ ਗਿਆ। ਆਲੇ ਦੁਆਲੇ ਦੇ ਹੋਰ ਪਿੰਡਾਂ ਦੇ ਸਾਥੀ ਆਏ ਨੇ। ਸਾਡੇ ਬਾਬਾ ਜੀਵਨ ਸਿੰਘ ਜੀ ਵਿੱਦਿਅਕ ਭਲਾਈ ਟਰਸਟ ਤੋਂ ਸਾਡੇ ਜ਼ਿਲ੍ਹਾ ਪ੍ਰਧਾਨ ਜਸਪਾਲ ਜੀ, ਲਾਭ ਸਿੰਘ ਜੀ ਲੈਕਚਰਰ ਸਾਹਿਬ, ਸੁਖਪਾਲ ਜੀ, ਦਲੇਰ ਜੀ, ਸਾਹਿਬ ਜੀ, ਸਰਪੰਚ ਸਾਹਿਬ ਸਾਡੇ ਸੁਖਦੇਵ ਜੀ, ਸਾਰੇ ਸਾਥੀ ਜਿਹੜੇ ਹੈਗੇ ਨੇ ਮੋਹਤਬਰ, ਇਹਨਾਂ ਨੂੰ ਵਧਾਈ ਵੀ ਹੈ ਕਿ ਹਰ ਸਾਲ ਇਹ ਸ਼ਹੀਦਾਂ ਦੇ ਜਿਹੜੇ ਹੈਗੇ ਨੇ ਪ੍ਰਕਾਸ਼ ਪੁਰਬ ਔਰ ਉਹਨਾਂ ਦੇ ਜਿਹੜੇ ਸ਼ਹੀਦੀ ਦਿਵਸ ਮਨਾਉਂਦੇ ਰਹਿੰਦੇ ਨੇ। ਸੋ ਸੰਗਤਾਂ ਨੂੰ ਉਹਨਾਂ ਦੇ ਪ੍ਰਕਾਸ਼ ਪੁਰਬ ਦੀਆਂ, ਬਾਬਾ ਜੀਵਨ ਸਿੰਘ ਭਾਈ ਜੈਤਾ ਜੀ ਦੇ ਪ੍ਰਕਾਸ਼ ਪੁਰਬ ਦੀਆਂ ਬਹੁਤ ਬਹੁਤ ਮੁਬਾਰਕਾਂ। ਅਸਲ 'ਚ ਇਹਨਾਂ ਦੇ ਮਨਾਉਣ ਦਾ ਇੱਕੋ ਇੱਕ ਮਕਸਦ ਹੁੰਦਾ ਹੈਗਾ ਕਿ ਸੰਗਤਾਂ ਨੂੰ ਸਾਡੇ ਸ਼ਹੀਦਾਂ ਦੇ, ਸਾਡੇ ਸਿੱਖ ਕੌਮ ਦੇ ਗੁਰੂਆਂ ਬਾਰੇ ਅਸੀਂ ਜਾਗਰੂਕ ਕਰ ਪਾਈਏ ਕਿ ਸਾਡਾ ਇਤਿਹਾਸ ਕੀ ਹੈ। ਬਹੁਤ ਵੱਡਾ ਗੌਰਵਮਈ ਸ਼ਾਨਾਮੱਤੀ ਸਾਡਾ ਸਿੱਖ ਪੰਥ ਦਾ ਇਤਿਹਾਸ ਹੈ ਔਰ ਉਸ ਪੰਥ ਦੇ ਵਿੱਚ, ਉਸ ਪੰਥ ਨੂੰ ਚਲਾਉਣ ਦੇ ਲਈ ਗੁਰੂ ਸਾਹਿਬ ਦੇ ਨਾਲ ਜਿਹੜੇ ਮੋਢੇ ਨਾਲ ਮੋਢਾ ਲਾ ਕੇ ਚੱਲੇ ਨੇ ਬਾਬਾ ਜੀਵਨ ਸਿੰਘ ਜੀ, ਜਿਨ੍ਹਾਂ ਨੇ ਸਾਰਾ ਪਰਿਵਾਰ ਹੀ ਗੁਰੂ ਸਾਹਿਬ ਦੀਆਂ ਜਿਹੜੀਆਂ ਜੰਗਾਂ ਦੇ ਵਿੱਚ, ਉਦੋਂ ਲੜਾਈਆਂ ਦੇ ਵਿੱਚ ਸ਼ਹੀਦ ਹੋ ਗਿਆ ਸੀਗਾ। ਖੁਦ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ੀਸ਼ ਚਾਂਦਨੀ ਚੌਂਕ ਚੋਂ ਚੁੱਕ ਕੇ ਜਿਹੜਾ ਅਨੰਦਪੁਰ ਸਾਹਿਬ ਤੱਕ ਲੈ ਕੇ ਆਏ, ਉਸ ਇੰਨੇ ਖੌਫ ਦੇ ਵਿੱਚ, ਜਿਹੜੇ ਮੁਗਲਾਂ ਦਾ ਐਡਾ ਖੌਫ ਸੀ, ਐਡੇ ਸਖਤ ਪਹਿਰੇ ਸੀਗੇ, ਇੰਨੇ ਲੋਕ ਡਰਦੇ ਸੀਗੇ, ਉਸ ਦੇ ਬਾਵਜੂਦ ਉਸ ਦਲੇਰ ਸਿੰਘ ਨੇ, ਸਾਡੇ ਮਜ਼੍ਹਬੀ ਸਿੰਘ ਰੰਗਰੇਟੇ ਨੇ ਬਾਬਾ ਜੀ ਦਾ ਸਨਮਾਨ ਪੂਰਵਕ ਸ਼ੀਸ਼ ਜਿਹੜਾ ਸੀਗਾ ਉਹ ਦਿੱਲੀ ਦੇ ਚਾਂਦਨੀ ਚੌਂਕ ਤੋਂ ਅਨੰਦਪੁਰ ਸਾਹਿਬ ਪਹੁੰਚਾਇਆ। ਉੱਥੇ ਜਾ ਕੇ ਫਿਰ ਉਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਉਹਨਾਂ ਨੂੰ ਸੀਨੇ ਨਾਲ ਲਾ ਕੇ ਤੇ ਰੰਗਰੇਟੇ ਗੁਰੂ ਕੇ ਬੇਟੇ ਦਾ ਖਿਤਾਬ ਦਿੱਤਾ। ਸੋ ਸਾਡਾ ਮਕਸਦ ਹੈ ਕਿ ਆਪਣੇ ਲੋਕਾਂ ਨੂੰ ਜਿਹੜਾ ਹੈਗਾ ਆਪਣੇ ਗੌਰਵਮਈ ਇਤਿਹਾਸ ਬਾਰੇ ਜਾਣਕਾਰੀ ਦਈਏ, ਕਰਵਾਈਏ, ਕਿਉਂਕਿ ਆਉਣ ਵਾਲੀਆਂ ਪੀੜ੍ਹੀਆਂ, ਜਿਹੜੀਆਂ ਨਵੀਆਂ ਸਾਡੀਆਂ ਨਸਲਾਂ ਨੇ ਸਾਡੀਆਂ, ਉਹਨਾਂ ਨੂੰ ਸਿੱਖ ਗੁਰੂਆਂ ਬਾਰੇ ਜਾਂ ਸਾਡੇ ਜਿਹੜੇ ਹੈਗੇ ਨੇ ਸ਼ਹੀਦ ਹੋਏ ਨੇ ਜਾਂ ਸਾਡੇ ਸਿੱਖ ਪੰਥ ਕਿੰਨਾ ਕਠਿਨਾਈਆਂ ਚੋਂ ਨਿਕਲ ਕੇ ਇਹ ਪੰਥ ਸਾਜਿਆ ਗਿਆ, ਪਹਿਲੀ ਪਾਤਸ਼ਾਹੀ ਤੋਂ ਲੈ ਕੇ 10ਵੀਂ ਪਾਤਸ਼ਾਹੀ ਤੱਕ ਕੀ ਕੀ ਉਹਨਾਂ ਨੇ ਕੰਮ ਕੀਤੇ। ਤਾਂ ਮੈਂ ਸਮਝਦਾ ਕਿ ਉਹਨਾਂ ਦੇ ਸ਼ਹੀਦੀ ਦਿਹਾੜੇ ਮਨਾਉਣੇ ਜਾਂ ਉਹਨਾਂ ਦੇ ਪ੍ਰਕਾਸ਼ ਪੁਰਬ ਮਨਾਉਣੇ ਇੱਕ ਬਹੁਤ ਵੱਡਾ ਉਪਰਾਲਾ ਹੈ ਸਾਡੇ ਨੌਜਵਾਨਾਂ ਨੂੰ ਖਾਸ ਕਰਕੇ ਸਿੱਖ ਪੰਥ ਨਾਲ ਜੋੜਨ ਦਾ, ਸਾਡੇ ਸ਼ਹੀਦਾਂ ਨਾਲ ਜੋੜਨ ਦਾ, ਉਹਨਾਂ ਦੇ ਪ੍ਰਕਾਸ਼ ਪੁਰਬਾਂ ਨਾਲ ਜੋੜਨ ਦਾ, ਤਾਂ ਕਿ ਸਾਡੀਆਂ ਜਿਹੜੀਆਂ ਨਵੀਆਂ ਪੀੜ੍ਹੀਆਂ ਨੇ ਉਹਨਾਂ ਨੂੰ, ਉਹਨਾਂ ਦੇ ਬੱਚਿਆਂ ਨੂੰ ਅਸੀਂ ਜਾਗਰੂਕ ਕਰ ਸਕੀਏ, ਕਿਉਂਕਿ ਜੇ ਸਾਡਾ ਧਾਰਮਿਕ ਪਿਛੋਕੜ ਜਿਹੜਾ ਹੈਗਾ ਤਕੜਾ ਹੋਊਗਾ, ਅਸੀਂ ਉਹਨੂੰ ਯਾਦ ਰੱਖਾਂਗੇ, ਮੈਂ ਸਮਝਦਾ ਕਿ ਸਿੱਖ ਕੌਮ ਪੂਰੀ ਦੁਨੀਆ ਤੇ ਰਾਜ ਕਰ ਸਕਦੀ ਹੈ। ਅਸੀਂ ਵੱਧ ਤੋਂ ਵੱਧ ਸਿੱਖੀ ਨਾਲ ਆਪਣੇ ਲੋਕਾਂ ਨੂੰ ਜੋੜੀਏ, ਆਪਣੇ ਗੁਰੂਆਂ ਨਾਲ ਲੋਕਾਂ ਨੂੰ, ਗੁਰੂਆਂ ਦੇ ਸਿਧਾਂਤ, ਬਰਾਬਰਤਾ ਦੀ ਗੱਲ ਕੀਤੀ ਉਹਨਾਂ ਨੇ, ਉਹਨਾਂ ਨੇ ਇੱਕ ਬਰਾਬਰ ਸਮਾਨਤਾ ਦੀ ਗੱਲ ਕੀਤੀ, ਜਾਤ ਪਾਤ ਨੂੰ ਖਤਮ ਕੀਤਾ, ਊਚ ਨੀਚ ਦਾ ਭੇਦਭਾਵ ਸਾਡੇ ਗੁਰੂ ਸਾਹਿਬਾਨਾਂ ਨੇ ਖਤਮ ਕੀਤਾ। ਲੇਕਿਨ ਅੱਜ ਜੇ ਕਿਤੇ ਅਜਿਹੀਆਂ ਘਟਨਾਵਾਂ ਅਸੀਂ ਪੰਜਾਬ 'ਚ ਦੇਖਣ ਨੂੰ ਦੇਖਦੀਆਂ ਨੇ ਨਾ ਕਿਤੇ ਕਿ ਮਾੜੀ ਮੋਟੀ ਗੱਲ ਕੋਈ ਇੱਦਾਂ ਹੋ ਰਹੀ ਹੈ ਜਾਂ ਕੋਈ ਊਚ ਨੀਚ ਦਾ, ਜਾਤ ਪਾਤ ਦਾ ਕੁਝ ਕੀਤਾ ਜਾ ਰਿਹਾ, ਤਾਂ ਉਹ ਕਿਤੇ ਨਾ ਕਿਤੇ ਸਾਡਾ ਗੁਰੂ ਸਾਹਿਬਾਨਾਂ ਦੇ ਸਿਧਾਂਤਾਂ ਤੋਂ ਮਨਮੁਖ ਹੋਣਾ ਆ। ਅਸੀਂ ਗੁਰੂ ਸਾਹਿਬਾਂ ਨੂੰ ਮੰਨ ਲਿਆ, ਲੇਕਿਨ ਜਿਹੜਾ ਹੈਗਾ ਉਹਨਾਂ ਦੇ ਸਿਧਾਂਤ ਨਹੀਂ ਅਪਣਾਏ, ਜਿਹਦੇ ਕਰਕੇ ਸਾਡੇ ਪੰਜਾਬ 'ਚ ਜਿਹਨਾਂ ਇੰਨਾ ਭਾਈਚਾਰਕ ਸਾਂਝਾਂ ਸਾਡੀਆਂ ਹੈਗੀਆਂ ਨੇ, ਸਾਡੇ ਗੁਰੂ ਸਾਹਿਬਾਨ ਨੇ ਦਿੱਤੇ ਹੋਏ ਜਿਹੜੇ ਸਿਧਾਂਤ ਨੇ, ਬਾਟਾ ਜਦੋਂ ਉਹਨਾਂ ਨੇ ਛਕਾਇਆ, ਅੰਮ੍ਰਿਤਪਾਨ ਕਰਾਇਆ, ਤਾਂ ਸਭ ਨੂੰ ਇੱਕੋ ਬਾਟੇ 'ਚ ਅੰਮ੍ਰਿਤਪਾਨ ਕਰਾਇਆ। ਸੋ ਅੱਜ ਲੋੜ ਹੈ ਸਾਨੂੰ ਕਿ ਅਸਲ ਸਿਧਾਂਤਾਂ ਨੂੰ ਸਿੱਖਾਂ ਨੂੰ ਜਿਹੜੇ ਗੁਰੂ ਗ੍ਰੰਥ ਸਾਹਿਬ 'ਚ ਬਾਬਾ ਜੀ ਨੇ ਸਾਨੂੰ ਬਾਣੀ ਦੇ ਰੂਪ 'ਚ ਦਿੱਤੇ ਨੇ, ਅਸੀਂ ਉਹਨਾਂ ਨੂੰ ਪੜ੍ਹੀਏ ਤੇ ਉਹਨਾਂ ਨੂੰ ਅਮਲ ਕਰੀਏ।
ਸਰਕਾਰਾਂ ਵੱਲੋਂ ਸ਼ਹੀਦਾਂ ਨੂੰ ਕੀ ਨਾਮ ਹੈ ਜਿਹੜਾ ਇੱਕ ਸ਼ਰਧਾਂਜਲੀ ਦੇ ਕੇ ਹੀ ਬਸ ਉੱਥੇ ਸਿਮਟਿਆ ਜਾਂਦਾ, ਜਦ ਕਿ ਇਹਨਾਂ ਦੇ ਇਤਿਹਾਸਾਂ ਤੋਂ ਪਬਲਿਕ ਦੇ ਜੋ ਸਕੂਲਾਂ 'ਚ ਪੜ੍ਹਾਉਣ ਤੋਂ ਗੁਰੇਜ਼ ਕੀਤਾ ਜਾ ਰਿਹਾ, ਜਦ ਕਿ ਪੰਜਾਬ ਦੀ ਸਰਕਾਰ ਵੀ ਸ਼ਹੀਦਾਂ ਦੇ ਨਾਮ ਦੇ ਧਰਤੀ ਤੋਂ ਹੀ ਚੁਣੀ ਗਈ ਸੀ।
ਬਿਲਕੁਲ, ਮੈਂ ਸਮਝਦਾ ਕਿ ਖਾਸ ਕਰਕੇ ਜਿਹੜੀ ਹੁਣ ਸਾਡੀ ਬਦਲਾਅ ਵਾਲੀ ਸਰਕਾਰ ਆ, ਇਹ ਤਾਂ ਟੋਟਲੀ ਮੁਨਕਰ ਹੋ ਗਈ ਬਾਈ ਜੀ ਹਰੇਕ ਚੀਜ਼ ਤੋਂ। ਪੰਜਾਬ ਲਈ ਜਿਹੜੇ ਜਿਹੜੇ ਇਹਨਾਂ ਨੇ ਵੱਡੇ ਵੱਡੇ ਜਿਹੜੇ ਹੈਗੇ ਨੇ ਸਬਜ਼ ਬਾਗ ਲੋਕਾਂ ਨੂੰ ਦਿਖਾਏ, ਵੱਡੀਆਂ ਵੱਡੀਆਂ ਗੱਲਾਂ ਕੀਤੀਆਂ। ਤੇ ਆ ਤੁਸੀਂ ਦੇਖਿਆ ਹੋਣਾ ਪਿੱਛੇ ਜਦੋਂ ਦੀ ਆਹ ਕੇਜਰੀਵਾਲ ਦੀ ਐਂਟਰੀ ਹੋਈ ਆ ਪੰਜਾਬ ਦੇ ਵਿੱਚ ਤੇ ਸਿਸੋਦੀਆ ਦੀ ਐਂਟਰੀ ਹੋਈ ਆ, ਕਈ ਲੀਡਰਾਂ ਦੀ ਐਂਟਰੀ ਹੋਈ ਆ, ਤੇ ਉਹ ਨੀਂਹ ਪੱਥਰ ਵੀ ਜਿਹੜੇ ਨੇ ਤੁਸੀਂ ਦੇਖਿਆ ਹੋਊਗਾ ਸੋਸ਼ਲ ਮੀਡੀਆ ਤੇ ਕਿ ਹਿੰਦੀ 'ਚ ਲਿਖੇ ਜਾ ਰਹੇ ਨੇ। ਤਾਂ ਪੰਜਾਬ ਸਾਡੇ ਗੁਰੂਆਂ ਪੀਰਾਂ ਦੀ ਧਰਤੀ ਨੂੰ ਇਹਨਾਂ ਨੇ ਪੀਲੀਆਂ ਪੱਗਾਂ ਬੰਨ੍ਹ ਕੇ, ਕੇਸਰੀਆਂ ਪੱਗਾਂ, ਦਸਤਾਰਾਂ ਸਜਾ ਕੇ ਕਿਹਾ ਸੀ ਕਿ ਅਸੀਂ ਭਗਤ ਸਿੰਘ ਦੇ ਸਿਧਾਂਤਾਂ ਨੂੰ ਲਾਗੂ ਕਰਾਂਗੇ, ਅਸੀਂ ਇਹ ਕਰਾਂਗੇ, ਸਿਵਾਏ ਮੱਥੇ ਟੇਕਣ ਤੋਂ ਉਹਨਾਂ ਦੀਆਂ ਜਿਹੜੀਆਂ ਹੈਗੀਆਂ ਨੇ ਯਾਦਗਾਰਾਂ ਤੇ ਜਾ ਕੇ। ਔਰ ਇਹਨਾਂ ਨੇ ਪੰਜਾਬੀ ਭਾਸ਼ਾ ਲਈ ਜਾਂ ਪੰਜਾਬੀ ਸੱਭਿਆਚਾਰ ਲਈ ਜਾਂ ਪੰਜਾਬ ਨੂੰ ਅੱਗੇ ਵਧਾਉਣ ਲਈ ਕੱਖ ਨਹੀਂ ਕੀਤਾ, ਸਿਰਫ ਇਹਨਾਂ ਨੇ ਗੱਲਾਂ ਮਾਰੀਆਂ ਨੇ। ਨੀਂਹ ਪੱਥਰ ਹਿੰਦੀ 'ਚ ਰਖਾਤੇ ਹੈ। ਕੀ ਕੁਛ ਹੋ ਰਿਹਾ ਪੰਜਾਬ ਦੇ ਵਿੱਚ, ਜਿਹੜਾ ਪੰਜਾਬ ਨੂੰ, ਪੰਜਾਬ ਦੇ ਪਾਣੀਆਂ ਨੂੰ ਲੈ ਕੇ ਕਰ ਲਓ, ਸੈਂਟਰ ਅੱਗੇ ਇਹਨਾਂ ਨੇ ਮਤਲਬ ਗੋਡੇ।
ਪਾਲ ਸਿੰਘ ਹੈ ਜੀ। ਸ਼ਹੀਦ ਬਾਬਾ ਜੀਵਨ ਸਿੰਘ ਵਿੱਦਿਅਕ ਤੇ ਭਲਾਈ ਟਰੱਸਟ ਵੱਲੋਂ ਦਾਸ ਦੀ ਡਿਊਟੀ ਜ਼ਿਲ੍ਹੇ ਦੀ ਲੱਗੀ ਹੋਈ ਹੈ ਜੀ। ਤੇ ਅੱਜ ਜਿਹੜਾ ਇੱਥੇ ਸਮਾਗਮ ਸੀਗਾ, ਸ਼੍ਰੋਮਣੀ ਜਰਨੈਲ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ 364ਵੇਂ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ 26ਵਾਂ, ਜਿਹੜਾ ਅਸੀਂ ਹਰ ਸਾਲ ਚੇਤਨਾ ਮਾਰਚ, ਇਸ ਵਾਰ ਸਾਡਾ 26ਵਾਂ ਚੇਤਨਾ ਮਾਰਚ ਸੀ। ਸੋ ਉਸ ਤੋਂ ਬਾਅਦ ਅਸੀਂ ਪਿੰਡ-ਪਿੰਡ ਲੈਵਲ ਤੇ ਵੀ ਬਾਬਾ ਜੀਵਨ ਸਿੰਘ ਦਾ ਜਿਹੜਾ ਪ੍ਰਕਾਸ਼ ਦਿਹਾੜਾ ਮਨਾਉਂਦੇ ਹਾਂ। ਸੋ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪਿੰਡ ਗੁਲਾੜ ਦੀ ਸਮੂਹ ਸੰਗਤ ਨੇ, ਸਮੂਹ ਪ੍ਰਬੰਧਕ ਕਮੇਟੀ ਨੇ ਰਲ ਮਿਲ ਕਰਕੇ ਬਹੁਤ ਵਧੀਆ ਉਪਰਾਲਾ ਕੀਤਾ, ਜਿਹਦੇ ਵਿੱਚ ਤਿੰਨ ਰੋਜ਼ਾਂ ਤੋਂ ਸ੍ਰੀ ਅਖੰਡ ਪਾਠ ਸਾਹਿਬ ਦੇ ਪ੍ਰਕਾਸ਼ ਹੋਏ ਸੀ। ਅੱਜ ਸਮਾਪਤੀ ਹੋਣ ਤੋਂ ਉਪਰੰਤ ਕਥਾ ਕੀਰਤਨ ਹੋਇਆ ਤੇ ਉਸ ਤੋਂ ਬਾਅਦ ਦਾਸ ਦੀ ਡਿਊਟੀ ਲੱਗੀ ਸੀ। ਅੱਜ ਚੇਅਰਮੈਨ ਸਾਹਿਬ ਵੱਲੋਂ ਅਸੀਂ ਇਤਿਹਾਸ ਵੀ ਦੱਸਿਆ, ਜਿਹਦੇ ਵਿੱਚ ਕਿ ਬਾਬਾ ਜੀਵਨ ਸਿੰਘ ਜੀ ਦੇ ਜੀਵਨ ਬਾਰੇ ਜਿੰਨਾ ਕੁ ਹੋਇਆ ਸੀ ਇਤਿਹਾਸ ਦੱਸਣ ਦੀ ਕੋਸ਼ਿਸ਼ ਕੀਤੀ ਹੈ, ਕਿਉਂਕਿ ਇਹਨਾਂ ਅਮਰ ਸ਼ਹੀਦਾਂ ਦਾ ਇਤਿਹਾਸ ਬਹੁਤ ਲੰਬਾ ਹੈ। ਸੋ ਇਹ ਸੀ ਅੱਜ ਦਾ ਜਿਹੜਾ ਸਾਡਾ ਪ੍ਰੋਗਰਾਮ ਸੀਗਾ, ਬਾਬਾ ਜੀਵਨ ਸਿੰਘ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸੰਬੰਧਿਤ ਸੀਗਾ ਜੀ।